ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ ਕਲੈਕਸ਼ਨਸ ਤੇ। ਅੱਜ ਕਰਵਾ ਚੌਥ ਨਾਲ ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਪਿਆਰੇ ਪਿਆਰੇ ਸੂਟ ਨੇ, ਪਿਆਰੇ ਪਿਆਰੇ ਰੰਗ ਨੇ, ਵੈਡਿੰਗ ਸਪੈਸ਼ਲ ਨੇ। ਪਹਿਲਾਂ ਤੇ ਕਰਵਾ ਚੌਥ ਲਈ ਸਪੈਸ਼ਲ ਕਲੈਕਸ਼ਨਾਂ ਨੇ। ਇਹਦੇ ਵਿੱਚ ਜਿਹੜੇ ਜਿਹੜੇ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਾਰੇ ਕਢਾਈਆਂ ਵਾਲੇ ਸੂਟ ਨੇ, ਡਿਜ਼ਾਈਨਰ ਕਲੈਕਸ਼ਨਾਂ ਨੇ। ਰੰਗ ਜਿਹਦੀ ਕਲੈਕਸ਼ਨ ਵਿੱਚ ਜੋ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਜਿਸ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਡਿਟੇਲ ਜਾਣਨੀ ਹੈ, ਅਗਰ ਸੂਟ ਬਾਈ ਕਰਨਾ ਤਾਂ ਵੀ ਤੁਸੀਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਕਲੈਕਸ਼ਨਾਂ ਜੋ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ, ਸਾਰੀਆਂ ਅਵੇਲੇਬਲ ਨੇ। ਸੂਟ ਡਿਜ਼ਾਈਨਰ ਨੇ, ਰੇਟ ਪਰ ਬਹੁਤ ਅਫੋਰਡੇਬਲ ਨੇ। ਇਹਨਾਂ ਵਿੱਚੋਂ ਜਿਹੜੇ ਮੋਸਟਲੀ ਸੂਟ ਨੇ ਉਹ 1000 1500 ਦੀ ਰੇਂਜ ਵਿੱਚ ਆਏ ਨੇ। ਜਿਹੜੇ ਇਹ ਸੂਟ ਹੁਣ ਚੱਲ ਰਹੇ ਨੇ, ਇਹਨਾਂ ਵਿੱਚ ਬਹੁਤਿਆਂ ਵਿੱਚ ਸਿੰਗਲ ਸਿੰਗਲ ਕਲਰ ਅਵੇਲੇਬਲ ਹੈ, ਮੈਂ ਉਹ ਵੀ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਵਿੱਚ ਜਿਹੜੇ ਕਲਰ ਹੈਗੇ ਨੇ ਉਹ ਵੀ ਐਡ ਕੀਤੇ ਨੇ। ਬਾਕੀ ਕਲੈਕਸ਼ਨਾਂ ਜਿੰਨੀਆਂ ਵੀ ਮੈਂ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ, ਕਰਵਾ ਚੌਥ ਸਪੈਸ਼ਲ ਨੇ, ਵੈਡਿੰਗ ਸਪੈਸ਼ਲ ਨੇ। ਇੱਕ ਦੋ ਕਲੈਕਸ਼ਨਾਂ ਲਾਸਟ 'ਤੇ ਆਉਣਗੀਆਂ ਘੱਟ ਰੇਂਜ ਵਾਲੀਆਂ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਿ ਕਲੈਕਸ਼ਨਾਂ ਕਿਹੜੀਆਂ ਸੋਹਣੀਆਂ ਲੱਗੀਆਂ, ਕਿਹੜੇ ਸੂਟ ਪਸੰਦ ਆਏ, ਕਿਉਂਕਿ ਮੈਂ ਸਿਲੈਕਟਡ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ ਹਮੇਸ਼ਾ ਹੀ। ਅੱਜ ਵੀ ਸਿਲੈਕਟਡ ਤੇ ਡਿਜ਼ਾਈਨਰ ਕਲੈਕਸ਼ਨਾਂ ਨੇ, ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ। ਇਹਦੇ ਵਿੱਚ ਵੀ ਸਿੰਗਲ ਕਲਰ ਆਏਗਾ, ਬਟ ਇਹਦੀ ਮੈਂ ਡਿਫਰੈਂਟ ਡਿਫਰੈਂਟ ਜਿਹੜੇ ਸਾਈਡ ਤੋਂ ਪਿਕਚਰ ਲਈਆਂ ਨੇ, ਉਹ ਇੱਥੇ ਐਡ ਕਰ ਦਿੱਤੀਆਂ ਨੇ। ਇਹ ਵਾਲਾ ਸੂਟ ਵੀ ਤੁਹਾਨੂੰ ਬਹੁਤ ਹੈਵੀ ਹੈ, ਬਾਟਮ ਬਹੁਤ ਇਹਦਾ ਹੈਵੀ ਹੈ, ਸਿੰਗਲ ਕਲਰ ਵਿੱਚ ਮਿਲੇਗਾ, ਦੁਪੱਟਾ ਬਹੁਤ ਪਿਆਰਾ ਹੈ। ਚਾਰ ਰੰਗਾਂ ਵਾਲੇ ਇਹ ਸੂਟ ਆਉਣਗੇ। ਜਿਵੇਂ ਕਿ ਮੈਂ ਦੱਸਿਆ, ਪ੍ਰਾਈਸ ਸਭ ਦਾ ਬਹੁਤ ਅਫੋਰਡੇਬਲ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੂਟ ਬਾਏ ਕਰਨਾ ਤਾਂ ਵੀ ਨੰਬਰ 'ਤੇ ਜਾ ਕੇ, ਸਟੇਟਸ ਵੇਖਣਾ ਤਾਂ ਵੀ ਮੈਸੇਜ ਕਰ ਸਕਦੇ ਹੋ। ਅਤੇ ਅੱਜ ਦੀ ਵੀਡੀਓ ਮੈਂ ਛੋਟੀ ਜਿਹੀ ਬਣਾਈ ਹੈ, ਕਲੈਕਸ਼ਨਾਂ ਸਾਰੀਆਂ ਬਹੁਤ ਸੋਹਣੀਆਂ ਨੇ, ਅਵੇਲੇਬਲ ਨੇ। ਬਾਕੀ ਕੁਐਰੀ ਕਰਨੀ, ਨੰਬਰ ਜਾ ਕੇ ਮੈਸੇਜ ਕਰ ਦਿਓ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.